ਤੋਂ ਆਮ ਲੋਕਾਂ ਦੀ ਜਾਨ ਨੂੰ ਹੋਇਆ ਖਤਰਾ ਵੀ ਜਿਹੜੇ ਲੋਕ ਰੋਡ ਟੈਕਸ ਦਿੰਦੇ ਨੇ ਤਾਂ ਉਹ ਰੋਡ ਟੈਕਸ ਕਿੱਥੇ ਜਾ ਰਿਹਾ? ਜੇ ਇਸ ਤਰ੍ਹਾਂ ਦੇ ਰੋਡ ਬਣਨ ਲੱਗ ਗਏ ਤਾਂ ਕੀ ਆਮ ਲੋਕਾਂ ਦੀ ਜਾਨ ਨੂੰ ਕਿੰਨਾ ਖਤਰਾ, ਆਮ ਲੋਕ ਕਿੱਥੇ ਜਾਣਗੇ? ਦੇਖੋ ਵੀ ਤੁਰਿਆ ਜਾਂਦਾ ਟਰੱਕ ਸੀ, ਰੋਡ ਇੱਕਦਮ ਧੱਸ ਗਿਆ। ਇਹ ਰੋਡ ਆ ਬਾਘੇ ਪੁਰਾਣੇ ਮੇਨ ਜਿਹੜਾ ਬਾਜ਼ਾਰ ਆ ਉਹਦੇ ਵਿੱਚ। ਦੱਸੋ ਤੁਸੀਂ ਵੀ ਕੀ ਬਣੂ ਆਮ ਲੋਕਾਂ ਦਾ, ਕੀ ਹਾਲਾਤ ਹੋਣਗੇ ਆਮ ਲੋਕਾਂ ਦੇ ਜੇ ਇਸ ਤਰ੍ਹਾਂ ਰੋਡ ਧੱਸਣੇ ਸ਼ੁਰੂ ਹੋ ਗਏ ਤਾਂ ਉਹਨਾਂ ਦੇ ਜਿਹੜੇ ਰੋਡ ਟੈਕਸ ਦਿੱਤੇ ਹੋਏ ਕਿੱਧਰ ਜਾ ਰਹੇ ਆ? ਕੌਣ ਇਹਦੀ ਅਹ, ਰਹਿਨੁਮਾਈ ਵਿੱਚ ਬਣਿਆ, ਕਿਹੜੇ ਨੇ ਬਣਾਇਆ, ਕਿਹੜੇ ਬੰਦਾ, ਕੌਣ ਬੰਦਾ ਜ਼ਿੰਮੇਵਾਰ ਹੈ? ਤਾਂ ਤੁਸੀਂ ਆਪ ਦੱਸੋ। ਇਦਾਂ ਦੇ ਹਾਲਾਤ ਹੋਏ ਪਏ ਆ ਪੰਜਾਬ ਦੇ ਹੁਣ, ਤਾਂ ਕੀ ਬਣੂ ਲੋਕਾਂ ਦਾ? ਕਿੱਧਰ ਗਿਆ ਰੋਡ ਟੈਕਸ ਲੋਕਾਂ ਦਾ, ਕਿੱਧਰ ਨੂੰ ਜਾਣਗੇ ਲੋਕ? ਜੇ ਕਿਸੇ ਦੀ ਜਾਨ ਮਾਲ ਨੂੰ ਕਿਸੇ ਵੀ ਵੇਲੇ ਕੋਈ ਵੀ ਖਤਰਾ ਹੋ ਸਕਦਾ ਹੈ, ਇਸ ਤਰ੍ਹਾਂ ਰੋਡਾਂ ਤੇ ਜਾਂਦੇ, ਇਸ ਤਰ੍ਹਾਂ ਰੋਡ ਧੱਸਣ ਲੱਗ ਗਏ, ਇੰਨੇ ਮਾੜੇ ਰੋਡ ਬਣਨ ਲੱਗ ਗਏ ਤਾਂ ਕੀ ਬਣੂਗਾ ਲੋਕਾਂ ਦਾ? ਇਹ ਸਾਰੇ ਜ਼ਿੰਮੇਵਾਰ ਜਿਹੜੇ ਹੁੰਦੇ ਆ, ਠੇਕੇਦਾਰ ਹੁੰਦੇ ਜਾਂ ਜਿਹੜੇ ਠੇਕਾ ਦਿੰਦੇ ਆ, ਅਧਿਕਾਰੀ ਹੁੰਦੇ ਆ ਜਾਂ ਕੋਈ ਵੀ, ਇਹਨਾਂ ਸਭ ਦਾ ਜ਼ਿੰਮੇਵਾਰ ਉਹ। ਕਿਸੇ ਦਾ ਵੀ ਨੁਕਸਾਨ ਹੋ ਸਕਦਾ ਰੋਡ ਤੇ, ਐਕਸੀਡੈਂਟ ਹੋ ਸਕਦਾ। ਦੇਖੋ ਬਾਈ, ਹੁਣ ਸਾਰੇ ਲੋਕ ਔਖੇ ਤੇ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਜਿਹੜੇ ਵੀਰਾਂ ਨੇ ਠੇਕਾ ਲਿਆ ਸੀ, ਪ੍ਰਸ਼ਾਸਨ ਜੋ ਵੀ ਜ਼ਿੰਮੇਵਾਰ ਆ ਇਹਦਾ। ਬਾਘੇ ਪੁਰਾਣੇ ਰੋਡ ਦਬਿਆ ਪਿਆ, ਲੋਕਾਂ ਨੂੰ ਦਿੱਕਤ ਬਹੁਤ ਆ ਰਹੀ ਹੈ ਜਾਣ ਦੇ ਵਿੱਚ। ਕਿਸੇ ਨੇ ਦੂਰ ਨੇੜੇ ਜਾਣਾ ਹੁੰਦਾ, ਕਿਸੇ ਨੂੰ ਐਮਰਜੈਂਸੀ ਹੁੰਦੀ ਹੈਗੀ, ਤੇ ਕੀ ਕੀਤਾ ਜਾਊ ਇਹਨਾਂ ਦਾ? ਤੇ ਵੀਡੀਓ ਨੂੰ ਸ਼ੇਅਰ ਕਰੋ ਵੀਰੇ। ਆਏ ਮਨ ਜੇ ਤੇਜ਼ ਹੁੰਦੀ ਗੱਡੀ, ਪੂਰੀ ਤੇਜ਼ ਨਹੀਂ, ਵੈਸੇ ਬਾਈ ਮੋੜ ਰਿਹਾ ਸੀ, ਇੱਕ ਸੈਂਪਲ ਸਿੱਧੀ ਗੱਡੀ ਮੋੜ ਰਿਹਾ, ਜੇ ਗੱਡੀ ਤੇਜ਼ ਹੁੰਦੀ ਤਾਂ ਕੀ ਬਣਦਾ? ਆਹ ਹਾਲਾਤ ਆ ਰੋਡ ਦਾ ਵਜਨ, ਐਦਾਂ ਹੀ ਰੋਡ ਦਬਣ ਲੱਗ ਗਏ ਤਾਂ ਬਸ। ਕੌਣ ਜ਼ਿੰਮੇਵਾਰ ਹੈ ਇੱਥੇ ਹੁਣ? ਜ਼ਿੰਮੇਵਾਰ ਹੈ ਕੋਈ? ਕਿਸੇ ਦਾ ਨੁਕਸਾਨ ਹੋ ਜੇ, ਸਾਰੇ ਲੋਕ ਦਿੱਕਤ ਚ ਆ, ਆਉਣ ਜਾਣ ਵਾਲੇ ਸਾਰੇ ਰਾਹੀਆਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਆ। ਗੱਡੀਆਂ ਕੋਈ ਬੈਕ ਕਰਦਾ, ਕਿਸੇ ਨੇ ਬੱਸਾਂ ਦਾ ਟਾਈਮ ਲੇਟ ਹੋ ਗਿਆ, ਕਿਸੇ ਨੇ ਆਪਣੇ ਟਾਈਮ ਤੇ ਪਹੁੰਚਣਾ ਸੀ, ਜਾਂ ਕੋਈ ਐਮਰਜੈਂਸੀ ਹੁੰਦੀ ਹੈ, ਕੋਈ ਵੈਸੇ ਹੀ ਬਿਮਾਰ ਹੀ ਹੁੰਦਾ, ਤੇ ਇਦਾਂ ਰੋਡ ਦਬਦੇ ਰਹੇ ਤਾਂ ਦੇਖੋ ਆਹ ਹਾਲਾਤ ਆ। ਸ਼ੇਅਰ ਕਰੋ ਵੀ ਆਹ ਹਾਲਾਤ ਬਣੇ ਪਏ ਆ ਹੁਣ। ਐਂ ਤਾਂ ਗੱਲ ਨਹੀਂ ਬਣਨੀ ਵੀ ਐਂ ਰੋਡ ਦਬਣ ਲੱਗ ਕੇ ਤੁਰੇ ਜਾਂਦੇ ਆ ਤੇ ਅੱਧੇ ਲੋਕ ਬੈਕ ਕਰੀ ਜਾਂਦੇ, ਟਰੱਕ ਟਰੁੱਕ ਜੋ ਵੀ ਆਏ ਆ ਵੀਰ ਮੇਰੇ। ਸੋ ਦੋਸਤੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਪਹੁੰਚਣੀ ਚਾਹੀਦੀ ਹੈ ਪ੍ਰਸ਼ਾਸਨ ਤੱਕ ਵੀ, ਵੀ ਇਸ ਤਰ੍ਹਾਂ ਇਹ ਰੋਡ ਦਬਣ ਲੱਗ ਗਏ ਤਾਂ ਕਿੱਧਰ ਨੂੰ ਜਾਊਗੀ ਦੁਨੀਆ? ਉਹੀ ਦੇਖੋ, ਉਹੀ ਦਬ ਗਿਆ, ਕੋਈ ਟੋਆ ਨਹੀਂ ਸੀ, ਕੁਛ ਨਹੀਂ ਸੀ, ਨਾਲ ਗਟਰ ਹੈ, ਐਦਾਂ ਹੀ ਰੋਡ ਦਬ ਗਿਆ।